ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਫੂਡ ਗਰੇਨ ਐਂਡ ਅਲਾਈਡ ਵਰਕਰਜ਼ ਯੂਨੀਅਨ ਜਿੰਦਾਬਾਦ! ਇਹ ਸਾਡੀ ਲੰਮੇ ਸਿਰੇ ਤੋਂ ਲਟਕਦੀ ਮੰਗ ਨੂੰ ਮਤਲਬ ਵੀ ਸਾਨੂੰ ਬੜਾ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੇ ਭਰਵਾਂ ਹੁੰਗਾਰਾ ਦੇ ਕੇ ਸਾਨੂੰ ਕਹਿੰਦੇ ਜਿਹੜੇ ਪਿਛਲਾ ਟੈਂਡਰ ਆ ਤੁਸੀਂ ਸਾਰਾ ਇਹ ਉਸ ਹਿਸਾਬ ਨਾਲ ਜਿਵੇਂ ਸਾਨੂੰ ਅਸੀਂ ਮਤਲਬ ਵੀ ਠੇਕੇਦਾਰ ਨੂੰ ਕੰਮ ਦਿੱਤਾ ਹੈ, ਤੁਸੀਂ ਉਸੇ ਮੁਤਾਬਕ ਕੰਮ ਕਰੋ। ਜਦੋਂ ਮੰਨ ਲਾ ਵੀ ਇਹ ਠੇਕੇਦਾਰੀ ਸਿਸਟਮ ਵੀ ਯਾਨੀ ਕਿ ਇਹਨਾਂ ਦਾ ਪ੍ਰੋਸੈਸ ਪੂਰਾ ਹੋ ਜਾਊਗਾ, ਨਵੇਂ ਸਿਰੇ ਤੋਂ ਕੰਮ ਅਸੀਂ ਲੇਬਰ ਨੂੰ ਦੇ ਦਿਆਂਗੇ, ਤੁਹਾਨੂੰ ਸਿੱਧਾ ਭੁਗਤਾਨ ਦੇਵਾਂਗੇ ਅਸੀਂ। ਇਹ ਸੀਗਾ। ਹੁਣ ਵਾਅਦੇ ਤੋਂ ਮੁੱਕਰ ਗਈ ਹੈ ਸਰਕਾਰ।
ਕੀ ਮੰਗ ਕਰਦੇ ਹੋ?
ਮੰਗ ਮੰਨ ਲਾ ਵੀ ਇਹੀ ਹੈ ਜੀ, ਅਸੀਂ ਬੜੇ ਟਾਈਮ ਤੋਂ ਠੇਕੇਦਾਰੀ ਸਿਸਟਮ ਦੇ ਅੰਦਰ ਕੰਮ ਕਰਦੇ ਆ ਰਹੇ ਹਾਂ ਤੇ ਸਾਨੂੰ ਸਿੱਧਾ ਕੰਮ ਮਿਲਣਾ ਚਾਹੀਦਾ।
ਇਹ ਸਾਡਾ ਦੀਪੂ ਨਿਹਾਲ ਸਿੰਘ ਵਾਲਾ ਜੀ, ਪੰਜਾਬ ਪੱਲੇਦਾਰ ਮਜ਼ਦੂਰ ਯੂਨੀਅਨ ਆ, ਫੂਡ ਐਂਡ ਗ੍ਰੇਨ ਐਂਡ ਅਲਾਈਡ। ਸਾਡਾ ਸੱਤ ਯੂਨੀਅਨ ਦਾ ਸਰਕਾਰ ਨਾਲ ਕਮਿਟਮੈਂਟ ਹੋਈ ਸੀ ਵੀ ਤੁਹਾਨੂੰ 30 ਜੂਨ ਤੋਂ ਠੇਕੇਦਾਰੀ ਸਿਸਟਮ ਸਮਾਪਤ ਕਰਕੇ ਸਿੱਧਾ ਭੁਗਤਾਨ ਦਿੱਤਾ ਜਾਊਗਾ, ਲੇਕਿਨ ਉਸ ਵਾਅਦੇ ਤੋਂ ਸਰਕਾਰ ਆਨਾਕਾਨੀ ਕਰਦੀ ਹੈ ਔਰ ਸਾਡੀਆਂ ਸਾਰੀਆਂ ਜਥੇਬੰਦੀਆਂ ਨੇ 1 ਮਈ ਤੋਂ ਪੂਰੀ ਮੁਕੰਮਲ ਅਣਮਿੱਥੇ ਸਮੇਂ ਲਈ ਹੜਤਾਲ ਆ। ਜਿੰਨੀ ਦੇਰ ਸਾਡਾ ਫੈਸਲਾ ਸਾਡੇ ਹੱਕ 'ਚ ਨਹੀਂ ਆਉਂਦਾ, ਅਸੀਂ ਕੋਈ ਕੰਮ ਨਹੀਂ ਕਰਾਂਗੇ, ਨਾ ਸਪੈਸ਼ਲ ਲੋਡ ਕਰਾਂਗੇ, ਨਾ ਅਸੀਂ ਚੌੜ ਲਾਵਾਂਗੇ।
ਤੇ ਉਹਦਾ ਜਿਹੜਾ ਨੁਕਸਾਨ ਹੈ, ਜਿਹਦਾ ਜ਼ਿੰਮੇਵਾਰ ਫਿਰ ਕੌਣ ਹੈ?
ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਜੀ। ਸਾਡੇ ਮਜ਼ਦੂਰਾਂ ਦਾ ਲੰਮੇ ਸਮੇਂ ਤੋਂ ਸ਼ੋਸ਼ਣ ਹੋ ਰਿਹਾ। ਠੇਕੇਦਾਰੀ ਸਿਸਟਮ ਅਧੀਨ ਜਿਹੜਾ ਸਾਡਾ ਮਜ਼ਦੂਰੀ ਹੈ, ਉਹ ਸਾਡਾ ਮਿਹਨਤਾਨਾ ਸਾਨੂੰ ਪੂਰਾ ਨਹੀਂ ਮਿਲਦਾ। ਇਸ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਸਿਸਟਮ ਨਾਲ ਜਿੰਨੇ ਰੇਟ ਨਾਲ ਸਰਕਾਰ ਠੇਕੇਦਾਰ ਤੋਂ ਕੰਮ ਕਰਾਉਂਦੀ ਹੈ, ਉਸੇ ਰੇਟ ਤੋਂ ਸਾਨੂੰ ਸਾਥੋਂ ਕੰਮ ਕਰਾ ਕੇ ਸਾਡਾ ਭੁਗਤਾਨ ਸਿੱਧਾ ਦਿੱਤਾ ਜਾਵੇ। ਨਹੀਂ, ਸਾਡੀ ਸਰਕਾਰ ਲੈਵਲ ਨਾਲ ਮੁੱਖ ਸੀਐਮ ਸਾਹਿਬ ਤੱਕ ਤੇ ਔਰ ਸਾਡਾ ਜਿਹੜੇ ਡਾਇਰੈਕਟਰ ਫੂਡ ਤੱਕ ਗੱਲ ਹਾਂਜੀ।
ਆਲਰੇਡੀ ਪਹੁੰਚੀ ਹੋਈ ਹੈ ਗੱਲ, ਕਾਰਵਾਈ ਨਹੀਂ ਕਰ ਰਹੇ।
ਨਹੀਂ ਜੀ।
ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਫੂਡ ਗਰੇਨ ਐਂਡ ਅਲਾਈਡ ਵਰਕਰਜ਼ ਯੂਨੀਅਨ ਜਿੰਦਾਬਾਦ! ਇਹ ਸਾਡੀ ਲੰਮੇ ਸਿਰੇ ਤੋਂ ਲਟਕਦੀ ਮੰਗ ਨੂੰ ਮਤਲਬ ਵੀ ਸਾਨੂੰ ਬੜਾ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੇ ਭਰਵਾਂ ਹੁੰਗਾਰਾ ਦੇ ਕੇ ਸਾਨੂੰ ਕਹਿੰਦੇ ਜਿਹੜੇ ਪਿਛਲਾ ਟੈਂਡਰ ਆ ਤੁਸੀਂ ਸਾਰਾ ਇਹ ਉਸ ਹਿਸਾਬ ਨਾਲ ਜਿਵੇਂ ਸਾਨੂੰ ਅਸੀਂ ਮਤਲਬ ਵੀ ਠੇਕੇਦਾਰ ਨੂੰ ਕੰਮ ਦਿੱਤਾ ਹੈ, ਤੁਸੀਂ ਉਸੇ ਮੁਤਾਬਕ ਕੰਮ ਕਰੋ। ਜਦੋਂ ਮੰਨ ਲਾ ਵੀ ਇਹ ਠੇਕੇਦਾਰੀ ਸਿਸਟਮ ਵੀ ਯਾਨੀ ਕਿ ਇਹਨਾਂ ਦਾ ਪ੍ਰੋਸੈਸ ਪੂਰਾ ਹੋ ਜਾਊਗਾ, ਨਵੇਂ ਸਿਰੇ ਤੋਂ ਕੰਮ ਅਸੀਂ ਲੇਬਰ ਨੂੰ ਦੇ ਦਿਆਂਗੇ, ਤੁਹਾਨੂੰ ਸਿੱਧਾ ਭੁਗਤਾਨ ਦੇਵਾਂਗੇ ਅਸੀਂ। ਇਹ ਸੀਗਾ। ਹੁਣ ਵਾਅਦੇ ਤੋਂ ਮੁੱਕਰ ਗਈ ਹੈ ਸਰਕਾਰ।
ਕੀ ਮੰਗ ਕਰਦੇ ਹੋ?
ਮੰਗ ਮੰਨ ਲਾ ਵੀ ਇਹੀ ਹੈ ਜੀ, ਅਸੀਂ ਬੜੇ ਟਾਈਮ ਤੋਂ ਠੇਕੇਦਾਰੀ ਸਿਸਟਮ ਦੇ ਅੰਦਰ ਕੰਮ ਕਰਦੇ ਆ ਰਹੇ ਹਾਂ ਤੇ ਸਾਨੂੰ ਸਿੱਧਾ ਕੰਮ ਮਿਲਣਾ ਚਾਹੀਦਾ।
ਇਹ ਸਾਡਾ ਦੀਪੂ ਨਿਹਾਲ ਸਿੰਘ ਵਾਲਾ ਜੀ, ਪੰਜਾਬ ਪੱਲੇਦਾਰ ਮਜ਼ਦੂਰ ਯੂਨੀਅਨ ਆ, ਫੂਡ ਐਂਡ ਗ੍ਰੇਨ ਐਂਡ ਅਲਾਈਡ। ਸਾਡਾ ਸੱਤ ਯੂਨੀਅਨ ਦਾ ਸਰਕਾਰ ਨਾਲ ਕਮਿਟਮੈਂਟ ਹੋਈ ਸੀ ਵੀ ਤੁਹਾਨੂੰ 30 ਜੂਨ ਤੋਂ ਠੇਕੇਦਾਰੀ ਸਿਸਟਮ ਸਮਾਪਤ ਕਰਕੇ ਸਿੱਧਾ ਭੁਗਤਾਨ ਦਿੱਤਾ ਜਾਊਗਾ, ਲੇਕਿਨ ਉਸ ਵਾਅਦੇ ਤੋਂ ਸਰਕਾਰ ਆਨਾਕਾਨੀ ਕਰਦੀ ਹੈ ਔਰ ਸਾਡੀਆਂ ਸਾਰੀਆਂ ਜਥੇਬੰਦੀਆਂ ਨੇ 1 ਮਈ ਤੋਂ ਪੂਰੀ ਮੁਕੰਮਲ ਅਣਮਿੱਥੇ ਸਮੇਂ ਲਈ ਹੜਤਾਲ ਆ।
ਹੂੰ। ਜੀ। ਹੂੰ। ਹੂੰ।
ਜਿੰਨੀ ਦੇਰ ਸਾਡਾ ਫੈਸਲਾ ਸਾਡੇ ਹੱਕ 'ਚ ਨਹੀਂ ਆਉਂਦਾ, ਅਸੀਂ ਕੋਈ ਕੰਮ ਨਹੀਂ ਕਰਾਂਗੇ, ਨਾ ਸਪੈਸ਼ਲ ਲੋਡ ਕਰਾਂਗੇ, ਨਾ ਅਸੀਂ ਚੌੜ ਲਾਵਾਂਗੇ।
ਤੇ ਉਹਦਾ ਜਿਹੜਾ ਨੁਕਸਾਨ ਹੈ, ਜਿਹਦਾ ਜ਼ਿੰਮੇਵਾਰ ਫਿਰ ਕੌਣ
ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਜੀ। ਸਾਡੇ ਮਜ਼ਦੂਰਾਂ ਦਾ ਲੰਮੇ ਸਮੇਂ ਤੋਂ ਸ਼ੋਸ਼ਣ ਹੋ ਰਿਹਾ। ਠੇਕੇਦਾਰੀ ਸਿਸਟਮ ਦੀ ਜਿਹੜਾ ਸਾਡਾ ਮਜ਼ਦੂਰੀ ਹੈ, ਉਹ ਸਾਡਾ ਮਿਹਨਤਾਨਾ ਸਾਨੂੰ ਪੂਰਾ ਨਹੀਂ ਮਿਲਦਾ। ਇਸ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਸਿਸਟਮ ਨਾਲ ਜਿੰਨੇ ਰੇਟ ਨਾਲ ਸਰਕਾਰ ਠੇਕੇਦਾਰ ਤੋਂ ਕੰਮ ਕਰਾਉਂਦੀ ਹੈ, ਉਸੇ ਰੇਟ ਤੋਂ ਸਾਨੂੰ ਸਾਥੋਂ ਕੰਮ ਕਰਾ ਕੇ ਸਾਡਾ ਭੁਗਤਾਨ ਸਿੱਧਾ ਦਿੱਤਾ ਜਾਵੇ। ਨਹੀਂ, ਸਾਡੀ ਸਰਕਾਰ ਲੈਵਲ ਨਾਲ ਮੁੱਖ ਸੀਐਮ ਸਾਹਿਬ ਤੱਕ ਤੇ ਔਰ ਸਾਡਾ ਜਿਹੜੇ ਡਾਇਰੈਕਟਰ ਫੂਡ ਤੱਕ ਗੱਲ ਹਾਂਜੀ।
ਆਲਰੇਡੀ ਪਹੁੰਚੀ ਹੋਈ ਹੈ ਗੱਲ? ਉਹ ਕਾਰਵਾਈ ਨਹੀਂ ਕਰ ਰਹੇ?
ਨਹੀਂ ਜੀ।
ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ!